ਇਹ ਜਿਹ ਮੈਂ ਚੌਂਕੀ ਇਨਚਾਰਜ ਡੱਲਾ ਜੀ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਬਿ ਤਾਜਪੁਰ ਤੋਂ ਜਿਹੜਾ ਟਵਿੰਡੀਨੋ ਰਾਜ ਜਾਂਦਾ ਉਹਦੇ ਤੇ ਐਕਸੀਡੈਂਟ ਹੋਇਆ ਉਹ ਤੇ ਅਸੀਂ ਮੌਕੇ ਤੇ ਗਏ ਆ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਹੀਰੋ Honda ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ ਇਹ ਤੇ ਤੇਜ਼ ਰਫਤਾਰ ਜਾ ਰਹੇ ਸੀ ਆਪਸ ਵਿੱਚ ਭਿੱੜ ਗਏ ਜੀ ਉਹਦੇ ਚ ਹਾਲ ਦੀ ਘੜੀ ਦੋ ਕੈਜੂਐਲਟੀ ਹੋ ਗਈ ਜੀ ਦੋਨਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ ਕਪੂਠਲੇ ਨੂੰ ਜੀ ਉਸ ਤੋਂ ਬਾਅਦ جا رہے ਹੋਣੇ ਸਿਕਪੁਰਥਲੇ ਜਿੱਦਾਂ ਦਾ ਵੀ ਹਾਲਾਤ ਹੋਣਗੇ ਜੋ ਬਿਆਨ ਹੋਏਗਾ ਉਹਦੇ ਮਤਲਬ ਕਾਰਵਾਈ ਕੀਤੀ ਜਾਏਗੀ ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੇ ਸੂਚਿਤ ਕਰ ਦਿੱਤਾ ਗਿਆ ਇਹਨਾਂ ਦੇ ਫੈਮਲੀ ਮੈਂਬਰ ਆ ਗਏ ਆ ਜੀ ਇਹ ਮੈਮੂ ਆਲ ਤੁਸੀਂ ਕਿ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸੀਗੇ ਬਾੜਾ ਬੁੱਧ ਸਿੰਘ ਤੋਂ ਜੀ ਹਾਂ ਜੀ ਠੀਕ ਹੁਣ ਕਿੰਨੇ ਤੇਨ ਬਰਾਉਡ ਰੋਡ ਨੂੰ ਵੀ ਹਾਲ ਤੀ ਕੱਢੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ ਤੀਸਰੇ ਬਾਰੇ ਹਜੇ ਪਿੰਮਦੇ ਦੀ ਲੈ ਕੇ ਗਏ ਆ ਅਸੀਂ ਉੱਥੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ ਇੱਕ ਪਿੰਮਦੇ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ ਟੋਟਲ 5 ਜਣੇ ਆ ਜੀ ਦੋ ਮੋਰਸਲਾ ਤੇ ਦੋ ਆ ਵੀ ਉਹ ਲੋਦੇ ਨਹੀਂ ਸਟਾ ਦੋ ਉਹਨਾਂ ਦੇ ਵੀ ਕਾਫੀ ਸਟ ਹੈ ਜੀ ਜਿਹੜੇ ਕਪੂਰਥਲੇ ਰੈਫਰ ਕੀਤੇ ਆ ਪੈਮੈਂਟ ਦਿੱਤੇ ਆ ਜੀ